ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਇੱਧਰ
ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਸੰਗਤ ਬਹੁਤ ਜਾਂਦੀ ਹੋਲੇ ਨੂੰ, ਬਹੁਤ ਗੱਡੀਆਂ ਲੱਗਦੀਆਂ ਨਾ।
ਹਾਂ, ਰੋਡ
ਨਹਿਰ ਨੂੰ ਆ ਜਾਂਦੇ ਆ।
ਉੱਧਰ ਚੱਲਦਾ, ਪਰਲੀ ਜ਼ਿਆਦਾ ਚੱਲਦੀ ਸੜਕ।
ਨਹਿਰ ਸਮਝ ਇੱਥੇ ਤੇ ਅੱਧਾ ਕਿਲੋਮੀਟਰ ਗਾਹਾਂ, ਕਿਲੋਮੀਟਰ। ਉਹ ਸੜਕ ਆ ਚੱਲਦੀ ਆ।
ਬਾਕੀ ਸਪਰੇਅ ਕਰਨ ਆਏ ਹੋਏ ਆ ਜੀ ਕਣਕ ਪਰ।
ਸਿੱਧੀ। ਸਪਰੇਅ ਸੁਣ ਲਾ ਹੁਣ ਗੱਲ ਮੇਰੀ।
1.5-2 ਕਿੱਲੇ, 1.5 ਕੁ ਕਿੱਲਾ ਕਰਤਾ।
ਬਾਹਰ ਰਹਿ ਗਿਆ ਕਿੱਲਾ।
ਆ ਰਹਿ ਗਿਆ 2.5 ਕਿੱਲੇ।
ਚਾਰ ਰਹਿ ਗਏ।
2.5 ਕਿੱਲੇ ਹੋ ਜਾਣੇ।
2.5-3 ਕਿੱਲੇ ਹੋ ਜਾਣੇ।
ਕੱਲ੍ਹ ਨੂੰ ਮੰਡ 'ਚ ਦੇਖਦੇ ਆ ਜੇ ਟਾਈਮ ਲੱਗਿਆ।
ਹੈਂ?
ਕੱਲ੍ਹ ਨੂੰ ਮੰਡ 'ਚ ਕੱਢਦੇ ਆ ਟਾਈਮ।
ਕੱਲ੍ਹ ਨੂੰ ਮੰਡ ਮਾ ਕਰਦੇ ਆ। ਨਾਲੇ ਮੇਰੀ ਗੱਲ ਸੁਣ ਲੈ ਭਾਈ, ਇਹਦੀ ਸਪਰੇਅ ਕਰੀ ਵੀ, ਅੱਠ ਪੰਪ ਲਾ ਗਿਆ।
ਹਾਂ, ਅੱਠ ਪੰਪ ਲਾ ਗਿਆ। ਹਾਂ, ਵਿੱਚ ਕੱਖ ਬਹੁਤ ਛੱਡਿਆ ਵਾ।
ਇਹ ਫਾਂਟ ਛੱਡੀ ਖੜਨਾ ਹੈ।
ਹਾਂ।
ਫਾਂਟ ਛੱਡੀ ਵੀ ਆ, ਤੈਨੂੰ ਦਿਖਾਉਂਦਾ, ਆ ਜਾ, ਆ ਜਾ, ਆ ਦਿਖਾਵਾਂ ਤੈਨੂੰ। ਆ ਜਾ।
ਸਿਰੇ ਤੱਕੇ।
ਭਈਏ ਕਹਿੰਦੇ ਸਾਲੇ ਵੀ ਆਏ ਸਰਦਾਰ ਬੋਲਦਾ। ਤਾਂ ਹੀ ਤਾਂ ਸਾਲਾ ਭਈਆਂ ਦਾ ਕੰਮ ਪਸੰਦ ਨਹੀਂ ਮੇਰੇ ਬਹੁਤਾ। ਜਿਹੜੇ ਸਪਰੇਅ ਵਾਲੇ ਨੇ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਫਾਂਟ ਛੱਡਣੀ ਉਹਨਾਂ ਨੇ।
ਕਣਕ ਵਿਚਾਰੀ ਹੌਲੀ ਜਿਹੀ ਹੋ ਰਹਿ ਗਈ ਇਹ। ਹੈਂ? ਮੈਂ ਕਣਕ ਹੌਲੀ ਜਿਹੀ ਹੋ ਰਹਿ ਗਈ।
ਲੇਟ ਹੋ ਗਈ।
ਚੱਲ ਕੋਈ ਨਾ, ਜਿਹੜੀ ਹੋਈ ਸੋ ਸਹੀ।
ਲੇਟ ਹੋ ਗਈ। ਜੇ ਕਿਤੇ ਗੇਤੀ ਹੁੰਦੀ ਫਿਰ ਵਧੀਆ ਹੋਣੀ ਸੀ, ਕਬੂਤਰਾਂ ਕਰਕੇ ਲੇਟ ਹੋ ਗਈ।
ਬੱਲੀ ਵੀ ਛੋਟੀ ਜਿਹੀ ਹੋ ਜਾਵੇ। ਉਹ ਬੱਲ ਵੀ ਛੋਟੀ ਜਿਹੀ ਹੋਆ। ਚੱਲ ਕੋਈ ਨਾ, ਜੀਰੀ ਚੰਗੀ ਹੋ ਜੂਗੀ।
ਪੂਰਾ ਫਾਂਟ ਛੱਡੀ ਹੋਇਆ
ਸਿਰੇ ਤੱਕੇ।
ਸਿਰੇ ਚੱਕਰੇ ਆ।
ਨਾ ਉਹਨੂੰ ਦਿਖਾ ਫਿਰ ਲਿਆ ਕੇ। ਅੱਠ ਪੰਪ, ਮੈਨੂੰ ਕਹਿੰਦਾ ਮੈਂ ਛੇ ਪੰਪ ਲਾਈਂ। ਕਹਿੰਦਾ ਜੀ ਫਾਂਟਾਂ ਰਹਿ ਜਾਣੀਆਂ, ਅੱਠ ਪੰਪਾਂ ਨਾਲ ਹੋਣਾ ਹਾਂ, ਆਹ ਦੇਖੋ ਬਾਈ।
ਪੂਰਾ। ਪੂਰਾ ਹੁੰਦਾ ਖੇਤ ਇਹ। ਅੱਠ ਪੰਪ ਲਾਏ ਆ, ਫਾਂਟਾਂ ਛੱਡੀਆਂ ਸਾਲੇ ਨੇ ਕੱਖ ਦੀਆਂ, ਦੇਖ ਲਓ। ਆ ਕਰਾ ਲਓ ਭਈਆਂ ਦੀ, ਆਹ ਕੁਝ ਕਰਦੇ ਆ ਇਹ। ਇਹ ਤਾਂ ਸਾਲੇ ਦਵਾਈ ਵੀ ਵੇਚੂਗੇ ਇਹ ਜੇ ਕੁੱਤੇ ਭਈਏ ਆ। ਜੇ ਮਾਲਕ ਨਾ ਕੋਲ ਨਾ ਹੋਵੇ।
ਹਾਂ,
ਵੇਚੂਗੇ ਇਹ। ਤਾਂ ਫਾਂਟ ਭੈਣ ਚੋਦ ਅੰਨੇ ਸਾਲੇ ਨੂੰ ਫਾਂਟ ਨਹੀਂ ਦਿਖੀ ਵੀ ਐਡੀ ਫਾਂਟ ਰਹਿੰਦੀ ਆ। ਸਿਰੇ ਥਾਈਂ ਛੱਡੀ ਕਰਨੇ। ਵਿੱਚ ਵੀ ਹੋਊਗੀ ਇੱਕ ਅੱਧਾ ਜਗ੍ਹਾ ਹੋਰ ਵੀ ਹੋਊਗੀ, ਦੇਖੀ ਆਪਾਂ ਨੂੰ ਹੁਣ ਪਤਾ ਲੱਗਣਾ ਕਰਦੇ ਆ।
ਆਹੋ, ਆ ਵੀ ਹੈਗੀ ਆ।
ਆਹ ਵੀ ਛੱਡੀ।
ਜਿੱਥੇ ਸਰੋਂ ਦਿਖਦੀ ਉਰੇ ਫਾਂਟ ਹੈ।
ਫਾਂਟ ਛੱਡੀ ਵੀ, ਆ ਵੀ ਛੱਡੀ ਵੀ ਹੈ। ਇਹ ਸਾਲੇ ਬਹੁਤ ਕਾਰੀਗਰ ਬਣਦੇ ਆ ਇਹ। ਭਈ ਇਹ ਹੈਗੇ ਵਿੱਚ ਜਿਹੜੇ ਵਧੀਆ ਕਰਦੇ ਆ।
ਉਹਨੂੰ ਬੁਲਾ ਕੇ ਲਿਆਉਣਾ ਅੱਜ।
ਉਹਨੂੰ ਬੁਲਾ ਕੇ ਲਿਆਉਣਾ, ਉਹਨੂੰ ਬਣਾਉਂਦਾ ਵੀਡੀਓ ਸਾਲੇ ਦੀ। ਵੀ ਆਹ ਇੱਕ ਤੇਰੇ ਕੋਲ ਸਪਰੇਅ ਕਰੀ ਸਾਲੇ। ਚੱਲ ਦੂਏ ਖੇਤ ਚ, ਚੱਲ ਦੂਏ ਖੇਤ ਚ, ਪੰਪ ਚੱਕ ਜਦੀ।
ਹਾਂ, ਵੀ ਨਿਬੜ ਗਿਆ ਜੀ।
ਹਾਂ। ਇਹ ਤਾਂ ਕੋਲ ਬੈਠ ਕੇ ਕਰਾਵੇ ਸਪਰੇਅ।
ਯਾਰ ਆਪ ਕਰੇ ਸਪਰੇਅ।
ਆਪ ਕਰੇ ਅੱਬਲ ਮਾ, ਨਹੀਂ ਕੋਲ ਬਹਿ ਜਾਓ ਇਹਨਾਂ ਦੇ।
ਬਸ। ਬਸ, ਤਾਂ ਹੀ ਚੱਲ ਚੱਕ ਲੈ ਪੰਪ ਅੱਜ ਆਪਣੇ।
ਚੱਕ ਲਿਆ, ਕੱਲ੍ਹ ਨੂੰ ਮਾਰਨੇ ਸੀ ਕਰਕੇ।
ਆਹੋ।
ਸਮਝਿਆ?
ਨਿਬੜ ਜਾਣਾ ਅੱਜ।
ਕੱਲ੍ਹ ਨੂੰ ਨਿਬੇੜ ਦੇਣਾ ਕੰਮ ਆਪਾਂ ਨੇ। ਸ਼ਾਮ ਨੂੰ ਕਰਦੇ ਆ ਕੰਪਿਊਟਰ ਕਰਾ। ਹੁਣ ਜੇ ਆਪਾਂ ਮੰਡ ਮਾ ਚਲੇ ਗਏ ਫਿਰ ਸਵਾਦ ਜਿਹਾ ਨਹੀਂ ਆਉਣਾ ਗੱਲ ਦਾ।
ਹੋਣੀ ਵੀ ਨਹੀਂ।
ਹੋਣੀ ਵੀ ਨਹੀਂ, ਫਿਰ ਰਹਿ ਜਾਣੀ। ਉੱਥੇ ਆ ਹੁਣ ਇਕੱਠਾ ਕੰਮ। ਹੁਣ ਸ਼ਾਮ ਨੂੰ ਉੱਥੇ ਜਿਹੜਾ ਗੰਨਾ ਬੀਜਣਾ ਉੱਥੇ ਕੰਪਿਊਟਰ ਕਰ ਲੂੰਗੇ ਬਾਅਦ ਸਵਾਰ ਕੇ, ਠੀਕ ਨੀ?
ਹਾਂ, ਚੱਲ ਚੱਲੀਏ ਫਿਰ।
ਹੋਰ ਕੀ, ਚਾਪਾ ਦਵਾਈ।
ਲੋ ਜੀ ਬਾਈ, ਨਿਬੜ ਗਿਆ ਕੰਮ। ਦਵਾਈ ਚੱਕ ਲਈ ਆਪਾਂ ਨੇ ਤੇ ਹੋ ਗਈ ਸਪਰੇਅ ਉਰੇ ਤਾਂ। ਹੁਣ ਕੱਲ੍ਹ ਨੂੰ ਮੰਡੀ 'ਚ ਦੇਖਦੇ ਜੇ ਟਾਈਮ ਲੱਗਿਆ, ਨਿਬੇੜਦੇ ਆ ਸਾਰਾ ਉਰੇ।
ਲਾਗ ਲਾਗ ਲੰਘ ਜਾ।
ਆਦਾ।
ਕਿਆ ਕਹਿੰਦਾ?
ਅਮਰਦੀ ਬੈਠਾ ਮੈਂ ਜੜੇ ਬੰਦੇ ਨੂੰ ਹੀ ਹੋ ਜਾ ਬਸ। ਆਪਣਾ ਪੱਲੀ ਵੀ ਬੈਠ ਕੇ ਫੋਨ ਲਾ ਕੇ।
ਆ ਬਿਲਗਾ ਰੇੜੀ ਕਿੱਥੇ ਬਣਾਈ ਵੀ?
ਹਾਂ।
ਵਧੀਆ ਬਣਾਈ ਵੀ ਇਹ ਤਾਂ ਬਹੁਤ ਯਾਰ।
ਦੁੱਲੇ ਨੇ ਬਣਾਈ, ਬਹੁਤ ਵਧੀਆ ਬਣੀ ਵੀ ਆ ਇਹ।
ਬਹੁਤ ਬੈਲੈਂਸ ਰੇੜੀ ਆ।
ਉਹ ਮੈਂ ਚੱਲਿਆ ਨਾ ਟੈਂਕੀ ਲੈਣ।
ਹੈਂ?
ਮੈਂ ਚੱਲਿਆ ਟੈਂਕੀ ਲੈਣ। ਉਹ ਲੈ ਗਿਆ ਜੱਗਾ, ਲੈ ਗਿਆ ਪਰ ਰੇੜੀ ਕੰਮੇ ਵਾਲੀ। ਫਿਰ ਆ ਬਿੰਦਰਾ ਨਹੀਂ ਜੋੜ ਕੇ ਲਿਆਇਆ। ਆ ਦੁੱਲੇ ਨੇ ਬਣਾਈ ਹੈ, ਬਹੁਤ ਟੌਪ
ਬਹੁਤ ਟੌਪ ਦੀ ਬਣਾਈ ਵੀ ਇਹ ਤਾਂ ਯਾਰ, ਗਾਡਰ ਗੂਡਰ ਚੰਗਾ ਲਾਇਆ ਵਾ।
ਹੈਂ? ਵਜਨ ਜਿੰਨਾ ਮਰਜ਼ੀ ਪਾ ਲੈ ਤੂੰ।
ਤਕੜੀ ਆ ਰੇੜੀ।
ਹੈਂ?
ਤਕੜੀ ਆ।
ਠੀਕ ਹੈ।
ਨਾਲੇ ਉਹ ਬਿਲਗਾ ਟਾਈਪ ਹੁੱਕ ਜੀ ਵੀ ਉੱਪਰ ਬਣੇ, ਵਧੀਆ ਐਨ।
ਆਹ ਬਿਲਗਾ ਟਾਈਪ
ਬੈਲੈਂਸ ਆ ਬਣਾਈ ਵੀ ਐਨ ਉੱਪਰ ਤੱਕ।
ਗਾਡਰ ਬ੍ਰੇਕ ਇਕੱਠੇ ਕਰਤੇ ਜਾ ਕੇ ਤੂੰ।
ਚਾਹੀਦੀ ਐ ਵਾ, ਨਹੀਂ ਹੇਠਾਂ ਚੋਂ ਝੁਕੀ ਜਾਂਦੀ ਆ। ਹੁਣ ਸਿਰਫ ਹੁੱਕ ਹੁੱਕ ਟਰੈਕਟਰ ਨਾਲ ਪਈ, ਬਾਕੀ ਸਹੀ ਆ।
ਇਹਨੂੰ ਆਏ ਆ ਹੁਣ ਬਿਲਗਾ ਟਰੇਲੇ ਆਪਣੇ ਸਾਰੇ ਹੀ, ਸਮਝ ਲਾ। ਇਹਨੂੰ ਫਿਰ ਨਹੀਂ ਉੱਚੀ ਨੀਵੀਂ ਹੁੱਕ ਕਰਨੀ ਪੈਂਦੀ ਆ, ਹੁਣ ਉੱਥੇ ਪੈ ਜਾਂਦੀ ਆ ਜਾ ਕੇ।
ਹਾਂ, ਉੱਥੇ ਪੈ ਜਾਂਦੀ, ਨਾਲੇ ਰਹਿੰਦੀ ਰੇੜੀ ਇਹਦੀ ਬਰਾਬਰ।
ਹੋਰ ਆ, ਹੁੱਕ ਛੇੜਨ ਦੀ ਲੋੜ ਨਹੀਂ ਇਹਨੂੰ।
ਫੇਰ ਕੱਢ ਲੈ ਚ।
ਟਰੈਕਟਰ ਚਲਾਈ ਬਹੁਤ ਵਧੀਆ ਬਾਈ। ਦਾਣੇ ਗਿਣਦਾ ਦਾਣੇ।
ਉਹ ਉਧਰ। ਤੂੰ ਕਿਆ ਗਿਣਦਾ ਭਾਈ?
ਭਈਆ ਭਾਈ, ਦਮ ਲੈ ਲਾ। ਓ ਦਮ ਲੈ ਲਾ। ਦਮ ਲੈ ਲਾ। ਬਾਅਦ ਮਾ ਲੈ ਜੀ। ਗੂੰਗਾ ਆਉਂਦਾ ਬੋਲਾ।
ਗੂੰਗਾ ਬੋਲਾ।
ਬੋਲਾ ਆਉਂਦਾ।
ਇਹ ਗੂੰਗਾ ਦਾ ਗੂੰਗਾ।
ਗੂੰਗਾ ਹੀ ਹੋਏ ਨਾ, ਬੋਲਦਾ ਨਾ ਹੁਣ, ਐ ਕਰੀ ਜਾਂਦਾ, ਨਾ ਬੋਲਦਾ, ਇਹਦਾ ਪੁੱਛਦਾ ਉਹ। ਕਿਆ ਕਹਿੰਦਾ? ਹਾਂ, ਐ ਕਰੀ ਜਾਂਦਾ।
ਜਦ ਸਵਾਲ ਜਵਾਬ ਨਹੀਂ ਕਰਨਾ, ਗੂੰਗਾ ਬੋਲਾ ਫਿਰ ਇੱਕੋ ਹੀ ਆ।
ਕਿਆ ਕਹਿੰਦਾ?
ਜਦ ਸਵਾਲ ਜਵਾਬ ਨਹੀਂ ਕਰਨਾ ਉਹਨੇ।
ਹੋਰ, ਮੈਂ ਬੋਲਾ ਵੀ ਸਮਝ ਲੈ, ਗੂੰਗਾ ਵੀ ਸਮਝ ਲੈ। ਠੀਕ ਨਹੀਂ ਗੱਲ? ਸਾਲਾ ਮੱਛਰ ਕਿੰਨਾ ਵਾ ਬਰਸੀਨ ਪਰ। ਹੈਂ?
ਬਹੁਤ ਮੱਛਰੀ ਹੋ ਗਈ ਯਾਰ।
ਲੈ। ਇਹ ਤਾਂ ਕਿਹੜਾ ਅੱਗੇ ਵੱਢ ਲਓ ਰਾਤ ਨੂੰ। ਕਿੰਨਾ ਫਿਰਦਾ ਉੱਡਦਾ।
ਕਰਿਆ ਪਿਆ ਬੋਲੇ ਨੇ।
ਕਿਆ?
ਬੋਲੇ ਨੇ।
ਹਾਂ।
ਦਾਤ।
ਹਾਂ।
ਐਂ ਤਾਂ ਲਿਆਉਂਦਾ ਇੱਥੇ ਤੇ।
ਜਾਂ ਤਾਂ ਬੋਲਾ ਵੱਢ ਦਿੰਦਾ, ਫੇਰ ਤਾਂ ਠੀਕ ਆ, ਬੋਲੇ ਨੇ ਵੱਢ ਤੇ। ਹੁਣ ਬੋਲੇ ਨੇ ਦਾਤ ਵਿੰਗਾ ਕਰਿਆ ਪਿਆ।
ਯਾਰ ਵੱਢਦਾ ਠੀਕ ਆ, ਪਰ ਆ ਦੇਖ ਉੱਚਾ ਕਿੰਨਾ ਵੱਢਿਆ ਵਾ ਪਿੱਛੇ ਦੇਖ।
ਮੈਂ ਕਿਹਾ ਉਹਨੂੰ, ਮੈਂ ਨੀਵਾਂ ਵੱਢੇ ਕਰ। ਮੈਂ ਤਾਂ ਦੂਈ ਵਾਰ ਨਹੀਂ ਦਾਤ ਚੱਲਣਾ ਇਹਦੇ ਪਰ ਫਿਰ।
ਹਾਂ।
ਇਹ ਕੈੜਾ ਹੋ ਜਾਂਦਾ ਕੈੜਾ ਹੋ ਜਾਂਦਾ ਸਾਲਾ।
ਸੁੱਕ ਜਾਣਾ ਸੀ ਹੋਰ।
ਟੇਢਾ ਹੋਇਆ ਹੋਇਆ ਵਾ ਠੀਕ।
ਇੱਧਰ ਤਾਂ ਠੀਕ ਆ, ਪਰਲੀ ਸਾਈਡ
ਆ ਰਹਿ ਗਿਆ ਟੇਢਾ ਜਿਹਾ ਇੱਥੇ ਜਿਹਾ। ਉਹ ਫੇਰ ਉੱਡੜਾ ਹੀ ਫੇਰ ਹੋ ਗਿਆ।
ਇਹਨੂੰ ਵੱਢੇ ਹੀ ਇੱਧਰ ਤੇ। ਇੱਧਰ ਨੂੰ ਗਿਰਿਆ ਪਿਆ, ਇਹਨੂੰ ਵੱਢੇ ਹੀ ਇੱਧਰ ਤੇ।
ਹੋਰ? ਵਧੀਆ, ਵਧੀਆ। ਹਾਂ, ਵਧੀਆ। ਫਰਕ ਹੈ?
ਫਰਕ ਅੱਗੇ ਨਾਲੋਂ।
ਤਾਂ ਹੀ ਹੋ ਗਿਆ।
ਹਲੇ ਵੀ ਫਰਕ ਪਊ।
ਚੱਲ ਚੱਕ, ਭਾਰੀ ਨਾ ਕਰ ਬਹੁਤੀ।
ਚਾਚੇ ਚਕਾ।
ਚੱਕ ਲੈ ਜਾ। ਚੱਕ। ਤੂੰ ਸਾਜਰੇ ਵੱਢ ਕੇ ਜਾਇਆ ਕਰੋ।
ਓ ਯਾਰ, ਓਸ ਹੁੰਦੀ ਆ, ਪੱਕ ਜਾਣੇ ਕੱਖ ਓਸ।
ਠੰਡੇ ਰਹਿੰਦੇ ਆ, ਭਖਦੇ ਜਾਂਦੇ, ਠੰਡੇ ਰਹਿੰਦੇ ਆ।
ਠੰਡੇ ਆ।
ਆ ਤਾਂ ਭਲੇ ਉਹ ਠੰਡੇ ਆ। ਸਵੇਰੇ ਜਣੀ ਆਏ ਆ, ਸਾਲੇ ਗੋਹਾ ਜਿਹਾ ਬਣ ਜਾਂਦਾ ਉਹਦਾ, ਸਵੇਰੇ ਨੂੰ ਵੱਢਣੇ ਪੈਂਦਾ।
ਉਹੀ ਗੱਲ ਆ।
10 ਕੁ ਦਿਨ ਤਾਂ ਸਵੇਰੇ ਵੱਢਣੇ ਪੈਣੇ ਆ।
ਫੇਰ ਵੱਢਣੇ ਪੈਣੇ ਆ।
ਫੇਰ ਵੱਢਣੇ ਪੈਣੇ ਸਵੇਰੇ, 10 ਦਿਨ ਹੋਰ ਵੱਢ ਲਓ ਇਸ ਟਾਈਮ।
ਜਦ ਗਰਮੀ ਵੱਧ ਜਾਣੀ।
ਹੋਰ ਕਿਆ। ਚੱਕ। ਅੱਜ ਕਰਤੀ ਗੱਗੇ ਸਪਰੇਅ ਅਸੀਂ ਕਰਤੀ, ਮੰਨ ਕੇ ਚੱਲ 2.5 ਕਿੱਲੇ ਕੱਲ ਕੱਢੇ ਤੇ, ਹੈ ਬਈ, 2.5 ਕਿੱਲੇ ਕੱਲ ਕੱਢਤੇ ਆ, ਮੰਨ ਕੇ ਪੰਜ ਅੱਜ ਕੱਢਿਆ ਏ। ਵੀਡੀਓ ਵੂਡੀਓ ਤੇ ਸਾਤੇ ਬਣੀ ਅੱਜ, ਕੱਲ ਅਸੀਂ ਮਾੜੀ ਜੀ ਬਣਾਤੀ ਸੀ। 5 ਕਿੱਲੇ ਕੱਢਿਆ, ਚਾਰ ਰਹਿ ਗਏ ਹੁਣ। ਚਾਰ ਨੂੰ ਟਰੈਕਟਰ ਲੈ ਕੇ ਆਂਦਾ, ਟੈਂਕੀ ਭਰਨੀ ਪਾਣੀ ਦੀ, ਸਵੇਰੇ ਕਰਕੇ ਆਉਣੀ ਫਿਰ।
ਹਾਂ, ਵੀਰ ਕਿੱਥੇ ਆ?
ਹਸਵੀਰ ਇੱਥੇ ਖਾਲ ਸਵਾਰਦਾ, ਕਣਕ ਸਾਲੀ ਪਾਣੀ ਮੰਗਦੀ ਯਾਰ।
ਮੈਂ ਤਾਂ ਵਧੀਆ ਰਹਿ ਗਿਆ, ਲਾਤਾ ਕੱਲ।
ਤੂੰ ਵਧੀਆ ਰਿਹਾ।
ਹਾਂ, ਹਵਾ ਵੀ ਨਹੀਂ ਹੈਗੀ।
ਹਵਾ ਨਾ, ਸੁੱਕ ਗਈ ਉਹ।
ਸੁੱਕ ਗਈ।
ਪਾਣੀ ਹੋ ਨਹੀਂ ਵਿੱਚ ਉਹਦੇ। ਹੁਣ ਦੋ ਦਿਨ ਪੰਮਾ ਕਹਿੰਦਾ ਹਵਾ ਦੱਸੀ ਵੀ ਆ, ਮੈਂ ਹੁਣ ਹਵਾ ਦੇਖ ਕੇ ਲਾ ਦੂੰਗਾ, ਫਿਰ ਕਿਆ ਕਰਨਾ।
ਚੱਲ ਇਹਦਾ ਤਾਂ ਹੁਣ ਕੁਝ ਨਹੀਂ ਵਿਗੜਨਾ, ਲੰਘ ਗਈ ਦਿਹਾੜੀ ਅੱਜ ਦੀ।
ਅਸੀਂ ਅੱਜ ਸਪਰੇਅ ਕਰਦੇ ਨੇ, ਦੇਖੀ ਕਿਤੇ ਚੂਹਾ ਪਿਆ ਵਾ ਕਣਕਾਂ 'ਚ।
ਹਾਂ।
ਇੱਕ ਥਾਲਾ ਪਾਣੀ ਸੁੱਕੀ ਪਈ ਕਣਕ, ਪਾਣੀ ਇੱਕ ਲੱਗਾ ਹੀ ਲੱਗਣਾ ਉਹਨੂੰ।
ਨਹੀਂ, ਹੁਣ ਇੱਥੇ ਫਿਰ ਚੂਹੇ ਦੀ ਦਵਾਈ ਰੱਖਣੀ ਪਊਗੀ।
ਹਾਂ, ਥੋੜੇ ਗੰਨੇ ਸਾਰੇ ਆ ਗੰਨਾ ਦਾ ਸਾਰੇ ਥੋੜੀ ਕਣਕ 'ਚ ਚੂਹਾ ਆ ਗਿਆ ਉਹ। ਸਿੱਟਦਾ ਪੁੜੀਆਂ, ਹੁਣ ਤਾਂ ਰਲੀ ਰਲਾਈ ਆਉਂਦੀ ਹੈ ਦਾਣੇ ਜੇ।
ਅੱਛਾ।
ਉਹ ਲਿਆਓ ਬਸ, ਕੁਛ ਨਹੀਂ ਕਰਨੀ ਲੋੜ, ਪੈਕਟ ਦੇ ਸਿੱਟ ਦੋ ਦਾਣੇ ਜੇ ਬਸ।
ਕਿਤੇ
ਬਾਹਰ ਸਾਈਡਾਂ ਸਾਈਡਾਂ ਸਿੱਟ ਦੋ।
ਸਾਡਾ
ਸਭ ਖਾ ਜਾਣੀ, ਸਭ ਖਾ ਜਾਣੇ ਉਹਨਾਂ ਨੇ, ਸਭ ਚੂਹੇ ਖਤਮ।
ਲਿਆਉਂਦਾ ਕੱਲ੍ਹ ਨੂੰ ਫਿਰ ਮੈਂ।
ਲਿਆ ਕੱਲ੍ਹ। ਇਹ ਤਾਂ ਬਹੁਤ ਭੜਾਂਗਾ ਕਰਦੇ ਬਾਈ।
ਹਾਂ।
ਸਾਲਿਆਂ ਤੱਗੀਆਂ ਪਾਈਆਂ ਪਈਆਂ, ਇੰਨਾ ਚੂਹਾ ਹੈ।
ਉਹ ਗੰਨੇ ਵਾਲੇ ਆਲੇ ਦੁਆਲੇ ਵਾਲੇ ਆ ਗਏ ਨਾ ਵਿੱਚ।
ਸਾਰੇ ਹੀ ਆ ਗਏ, ਤੇਜ਼ ਵਾਲੇ ਵੀ ਆ ਗਏ, ਪਰ ਉਹ ਸਾਰੇ ਸਰਨੇ ਵਾਲੇ ਵੀ ਇੱਥੇ ਵੜ ਗਏ ਆ ਕੇ। ਇਹਦਾ ਬਹੁਤ ਵਾਟ ਵੱਢਦਾ। ਹੁਣ ਜੀ ਦਾਣਾ ਹੋ ਗਿਆ, ਹੁਣ ਦੁੱਧ ਜਿਹਾ ਹੋ ਗਿਆ, ਹੁਣ ਥੱਲੇ ਬੱਲ ਸਿੱਟਦਾ ਟੁੱਕ ਕੇ। ਦੁੱਧ ਜਿਹਾ ਹੋ ਗਿਆ ਹੁਣ ਵਿੱਚ। ਫੇਰ ਤਾਂ ਕੱਲ ਲੋਟ ਆ ਗਿਆ ਕੰਮ, ਲਾਈਟ ਵੀ ਸੋਹਣੀ ਆ ਗਈ ਕੱਲ।
ਹਾਂ।
ਸਾੜੇ ਵੀ ਹੁਣ ਮੈਂ ਝੰਨੀਆਂ ਅੱਜ ਲੱਗਣਾ ਨਹੀਂ ਤਾਂ ਪਾਣੀ ਅੱਜ ਲਾਉਣ ਦੀ ਸਲਾਹ ਸੀ ਮੇਰੀ। ਫਿਰ ਅਸੀਂ ਸਪਰੇਅ ਕਰਨ ਚਲੇ ਗਏ। ਹੁਣ ਕੱਲ ਨੂੰ ਦੇਖਦੇ ਆ ਬਾਈ, ਕੱਲ ਨੂੰ ਦੇਖੂਗੇ ਹੁਣ। ਠੀਕ ਨੀ?
ਠੀਕ ਆ, ਠੀਕ ਆ।
ਸਪਰੇਅ ਕਰਕੇ 9 ਵਜੇ ਨੂੰ ਘਰੇ ਆਉਣੀ ਅਸੀਂ ਸਿੱਧੀ ਹੋ ਜਾ ਕੇ।
ਹਾਂ।
9-10 ਵਜੇ ਨੂੰ ਕਰਕੇ ਆ ਜਾਣੇ 4 ਕਿੱਲੇ ਸਾਜਰੇ ਜਾ ਕੇ। ਪਾਣੀ ਟੈਂਕੀ ਲੈਣੀ ਭਰ ਹੁਣ। ਅਸੀਂ ਗਏ ਅੱਜ 12 ਵਜੇ ਕਰਨ, 2:30 ਵਜੇ ਕਰਤੀ, 5 ਕਿੱਲੇ ਮਾਰੇ ਉਹ ਫੈਂਟ ਕੇ।
ਹਾਂ। ਆਪੇ?
ਆਪੇ, ਹੋਰ ਕਿਹਨੇ ਕਰਨੀ ਸੀ? ਬਈਆਂ ਤਾਂ ਲੇਟ ਕਰਤਾ ਕੰਮ ਸਾਡਾ, ਆਪੇ ਕਰੀ ਅੱਜ। ਉਹ ਆਪ ਕੁਛ ਨਹੀਂ ਲੱਗਦਾ ਯਾਰ।
ਆਹੋ, ਹੁਣ ਕਿਹੜੇ
25 ਪੰਪ ਲਾਏ ਅਸੀਂ।
ਹਾਂ।
ਮੰਨ ਕੇ ਚੱਲ ਤੂੰ, 1 ਵਜੇ ਅਸੀਂ ਕਰਨ ਲੱਗੇ, 2:30 ਵਜੇ ਕਰਕੇ ਹਟ ਗਏ।
25 ਪੰਪਾਂ ਨੂੰ, 25 ਲਾ ਲਾ 35 ਨੂੰ। ਕਿੰਨੇ ਬਚਾ ਲਏ?
ਉਹ ਲਿਆਉਣਾ ਪੰਪ ਉਹ?
ਹੈਂ?
ਉਹ ਲੈ ਕੇ ਆਉਣੀ ਰੇਡ ਉਹ?
ਹਾਂ, ਹਾਂ।
ਚੱਲ ਚੱਲੀਏ।
ਲਿਆਉਣੀ ਆ, ਆਉਂਦਾ ਹਸਬੀਰ ਕਹਿੰਦਾ ਮੈਂ ਆ ਗਿਆ। ਲਿਆਉਣੀ ਹੁਣ।
ਹੈ ਨਹੀਂ ਹਾਲੇ ਤੱਕ ਬੰਦਾ?
ਬੰਦਾ ਆਉਂਦਾ ਹੈ, ਲੱਦਣ ਗਿਆ ਹੁਣ ਉੱਥੇ। ਮੈਨੂੰ ਕਹਿੰਦਾ, ਮੈਂ ਪੰਮੇ ਦੇ ਦਾਣੇ ਲਗਾ ਲਿਆ ਉਹਨੂੰ ਕਹਿੰਦਾ। ਜੇ ਪੰਮਾ ਨਾ ਹੋਇਆ ਫੇਰ ਕੱਲਾ ਲੱਦ ਲੂਗਾ।
ਚਾਹੀਦਾ।
ਖਾਸਾ ਪੈ ਜਾਣਾ ਥਲੀ ਮਾ। ਲੱਕੜੀ ਆ ਥੱਲੇ ਖਾਸੀ ਲੱਗੀ ਉਹਦੇ। ਚਲੋ ਟੈਂਕੀ ਦਾ ਇੰਨਾ ਫਾਇਦਾ ਹੈਗਾ ਏ, ਹੁਣ ਲਾਈਟ ਸਵੇਰੇ ਆਵੇ ਨਾ ਆਵੇ, ਭਰ ਕੇ ਲੈ ਜਾਣੀ ਅਸੀਂ ਗੈਲ ਟੈਂਕੀ ਸਾਰੀ, 4 ਕਿੱਲੇ ਸਪਰੇਅ ਕਰਾ ਦੇਣੀ ਉਹਨੇ।
ਭਰ ਕੇ ਕਢਾ ਲਾ। ਨਾ, ਟੈਂਕੀ ਦੀ ਤਾਂ ਮੌਜ ਆ।
ਹੋਰ ਹੁਣ ਲਾਈਟ ਦਾ ਕਿਆ ਪਤਾ ਆਵੇ ਨਾ ਆਵੇ, ਕਿਆ ਪਤਾ ਉਹਦਾ। ਉੱਥੇ ਸਾਲਾ ਚੱਠਾ ਵੀ ਨਹੀਂ ਹੈਗਾ, ਚੱਠਾ ਢੋਇਆ ਪਿਆ। ਪਾਣੀ ਮਿਲਣਾ ਨਹੀਂ, ਮਿਲੂਗਾ ਪਾਣੀ ਡਾਕਟਰ ਦੀ ਮੋਟਰ ਤੋਂ ਮਿਲਣਾ, ਉਹ ਹੋਰ ਜੈਲੇ ਦੀ ਮੋਟਰ ਜਿੰਨੀ ਦੂਰ ਪੈ ਜਾਣਾ।
3200 ਰੁਪਏ ਨੂੰ ਦਿੱਤੀ ਤੀ ਜਦ ਇਹ।
2500 ਨੂੰ।
3200 ਨੂੰ ਅਸੀਂ ਵੀ ਲਿਆਏ ਤੇ।
ਅਸੀਂ 2500 ਨੂੰ ਲਿਆਏ ਤੇ।
ਤੁਸੀਂ 2500 ਨੂੰ, ਫਿਰ ਸਾਡੇ ਵਾਲੀ ਥੋੜੀ ਜਿਹੀ ਬੜੀ ਹੋਊਗੀ।
ਨਹੀਂ, ਬੜਾ ਐਡੜੀ ਹੈ।
ਅੱਛਾ।
ਹੈ, ਹੈ ਜੀ, ਤੁਸੀਂ ਕੱਲ ਲਿਆਏ ਤੇ?
ਅਸੀਂ ਵੀ ਤੇਲੇ ਲਿਆਏ ਤੇ ਹਿਮਾਚਲ ਤੇ।
ਅੱਛਾ। ਇਹ 2500-2500 ਲਿਆਏ ਤੇ। ਉਹਤੇ ਬਾਅਦ ਤਾਂ ਹੁਣ ਸਾਰੀ ਥੱਲੇ ਦੂਈ ਲੱਗੀ ਵੀ ਹੈ ਲੋਹੇ ਦੀ ਪਲੇਟ।
ਉਹੀ ਹੈ, ਸਾਡੇ ਵਾਲੀ ਲੋਹੇ ਦੀ।
ਬਹੁਤ ਤਾਂ ਹੀ ਫਿਰ ਮਹਿੰਗੀ ਆ ਉਹ। ਸਾਡੇ ਥੱਲੇ ਲੱਕੜੀ ਹੁੰਦੀ।
ਸਾਰੀ ਸਟੀਲ ਜੀ ਦੀ ਉਹ ਘੁਮਾਈ ਵੀ ਆ।
ਸਾਰਾ ਹੀ ਸਕੰਜਾ ਹੀ ਉਹਦਾ ਸਟੀਲ ਦਾ ਘੁੰਮਿਆ ਬਣਾਉਣਾ, ਅਲਮੋਨੀਅਮ ਦਾ, ਅਲਮੋਨੀਅਮ ਜੀ ਦਾ।
ਅਲਮੋਨੀਅਮ ਜੀ ਦਾ।
ਹਾਂ।
ਉਹ ਇਹਨੂੰ ਵੀ ਗੜਾਈ ਕਰ ਲਿਓ ਇਹਦੀ।
ਗੜਾਈ ਕਰੂੰਗਾ, ਬੱਤ ਦਾ ਆ ਜਾਵੇ ਹੁਣ।
ਕਿਤੇ ਲਸਣ ਵਾਂਗੂ ਗੁੰਮ ਕਰ ਰੱਜ ਹੋਵੇ ਇਹਦਾ।
ਨਾ, ਨਾ, ਨਾ।
ਨਾ, ਨਾ, ਵੱਟਾਂ ਚੜਾ ਦੀ ਹੁਣ ਗੜਾਈ ਕਰਕੇ।
ਦੇਖਦਾ ਜਾਈਂ ਤੂੰ, ਤੜਕੇ ਜੋਗੀ ਕਰ ਦੇਣੀ।
ਮੈਂ ਤਾਂ ਲਸਣ ਵੀ ਦੇਖਦਾ ਜੇ ਗਿਆ।
ਮੈਂ ਤੜਕੇ ਜੋਗੇ ਕਰ
ਉਹ ਮੈਂ ਤਾਂ ਲਸਣ ਵੀ ਦੇਖਦਾ ਗਿਆ ਮੈਂ ਤਾਂ। ਮੈਨੂੰ ਮੈਂ ਕਿਹਾ ਦੇਖਣਾ।
ਤੂੰ ਮਿਰਚਾਂ ਦੇਖੀਂ। ਠੀਕ ਨਹੀਂ ਬਾਈ?
ਮਿਰਚ ਤਾਂ ਲੱਗੂਗੀ।
ਹੁਣ ਕੱਲ ਨੂੰ ਮੈਂ ਗੜਾਈ ਕਰਾ ਕੇ ਬੋਲਦੇ ਦੋ ਸਾਲੇ ਪੱਚੇ ਪਰੇ ਸਿੱਟ ਦੇਣਾ ਇਹਨੇ ਦੋ ਟੋਕਰੇ ਤਿੰਨ।
ਦੇਖ ਲਾ।
ਰੇਹ ਦਾ ਪਰ ਪਹਿਲਾਂ ਬਹੁਤ ਪਾਤਾ, ਮੈਂ ਛੇ ਸੱਤ ਟੋਕਰੇ ਪਾਈਆਂ ਤੇ ਲਸਣ ਚ ਵੀ।
ਨਹੀਂ ਚਲੋ, ਰੇਹ ਤਾਂ ਦੇਸੀ ਨਹੀਂ ਖਰਾਬ।
ਲਸਣ ਵੀ ਛੇ ਸੱਤ ਪਾਈਆਂ ਤੀਆਂ।
ਜ਼ਿਆਦਾ ਪਾਤਾ, ਲਸਣ ਫੂਕ ਲਿਆ ਨੇ।
ਨਹੀਂ ਬਾਈ ਗੱਗੇ, ਇਹ
ਉਹ ਗੜਾਈ ਵੀ ਨਹੀਂ ਕਰੀ ਨਾ ਯਾਰ।
ਗੜਾਈ ਪਿੱਛੇ ਪਿਆ ਹੋਵੇ।
ਕੱਖ ਬਹੁਤ।
ਜੇ ਜ਼ਿਆਦਾ ਰੇਹ ਪੈ ਜਾਵੇ, ਲਸਣ ਨਹੀਂ ਖਰਾਬ ਹੁੰਦਾ।
ਲਸਣ
ਤੈਨੂੰ ਦੱਸਦਾ ਤਾਂ ਹੈਗਾ ਵੀ ਗੜਾਈ ਨਹੀਂ ਕਰੀ। ਇਹ ਤਾਂ ਮੈਂ ਤਾਂ ਹੁਣ ਬਾਰ-ਬਾਰ ਕਹਿ ਰਿਹਾ ਵੀ ਹੁਣ ਇਹ ਮਿਰਚ ਨੂੰ ਸਾਂਭ ਲੂੰਗਾ।
ਤੂੰ ਮੈਂ ਮੰਨਦਾ ਵੀ ਸਾਡੇ ਕਿੰਨੀ ਗੌਰ ਹੈ ਲਸਣ ਦੀ। ਵੀ ਸਾਡਾ ਲਾਣੇਦਾਰ ਵੀ, ਅਸੀਂ ਕਿੰਨੀਆਂ ਗੜਾਈਆਂ ਕਰਦੇ। 11 ਵੱਟਾਂ ਤੀਆਂ, ਤਿੰਨ ਪਰ ਲਿਆਂਦਾ, ਸਾਰੇ ਸੁੱਕੀ ਹੋ ਗਿਆ, ਪਤਾ ਨਹੀਂ ਕਿਆ ਤਾ। ਰੇਹ ਪੱਤਾ ਸਾਰਾ ਕੁਝ ਪਾਇਆ ਤਾ।
ਫੇਰ?
ਪਤਾ ਨਹੀਂ ਬੀਜ ਮਾੜਾ, ਬੀਜ ਵੀ ਮੁੱਲ ਦਾ ਲਿਆਏ ਤੇ। ਪਰ ਹੁਣ ਜਿਨ੍ਹਾਂ ਦੇ ਖੜਾ, ਐਡਾ ਐਡਾ ਗੱਠਾ ਖੜਾ ਹੈ।
ਇਹ ਲਸਣ ਵੀ ਸਾਲਾ ਦੋ ਤਿੰਨ ਕਿਸਮ ਦਾ ਬਾਈ।
ਬਸ ਗੱਲ ਇੱਥੇ ਹੈ।
ਇੱਕ ਸਾਲਾ ਹੋਰੇ ਚੌੜੇ ਜਿਹੇ ਪੱਤੇ ਵਾਲਾ, ਉਹ ਹਰਾ ਹੀ ਰਹਿੰਦਾ, ਪੱਟਣੇ ਥਾਈਂ ਉਹ ਹਰਾ ਰਹਿੰਦਾ।
ਕਰਮਜੀਤ ਤੁਹਾਡਾ ਉਹੀ ਲਾਉਂਦਾ।
ਉਹ ਤਾਂ ਬਹੁਤ ਲੇਟ ਪੱਟ ਹੁੰਦਾ ਉਹ। ਉਹ ਲਸਣ ਠੀਕ ਨਹੀਂ, ਜਿਹੜਾ ਦੇਸੀ ਲਸਣ ਆਪਣਾ ਪਹਿਲਾ, ਉਹ ਲਸਣ ਠੀਕ ਹੈ।
ਉਹ ਸਾਈਡ ਪਰ
ਦੇਸੀ ਦਾ ਕੋਈ ਵੀ ਚੀਜ਼ ਹੈ।
ਆਲੇ ਦੁਆਲੇ ਵੀ।
ਹਾਂ।
ਸਫਾਈ
ਕਰ ਦੇਣੀ।
ਲਾ ਦੇ ਕੱਲ੍ਹ ਬੋਲੇ ਨੂੰ।
ਜਿੱਦਣ ਵਿਹਲੇ, ਹਲੇ ਬੋਲਾ ਵਿਹਲਾ ਨਹੀਂ ਹੈਗਾ। ਜਿੱਦਣ ਵਿਹਲਾ ਹੋਇਆ, ਉਦਣ ਸਾਰੀ ਸਫਾਈ ਕਰਾ ਦੇਣੀ ਇਹਦੀ।
ਉਹਦੇ ਬੱਤ ਨੂੰ ਟਾਣਾ ਇੱਕ ਦਿਨ।
ਉਹ ਨਹੀਂ, ਸਫਾਈ ਕਿਆ ਕਰਾਉਣੀ, ਝੱਟ ਪੱਟ ਦਾ ਨਾ ਨੀਵਾਂ।
ਝੱਟ ਪੱਟ ਮਾਰ ਦੂੰਗੇ।
ਉਹ ਇੱਕ ਦਿਨ ਲਾ ਜਾਣਾ।
ਹਾਂ।
ਬੱਤ ਆਉਣ ਨੂੰ ਵੀ ਇੱਕ ਦਿਨ ਲੱਗ ਜਾਣਾ।
ਕੱਲ ਨੂੰ ਥੋੜੀ ਬਾਤ ਆ ਜਾਣੀ ਨਾ।
ਇਹਦੇ ਹੁਣ ਵੀ ਇਹਨੂੰ ਟਾਈਮ ਜ਼ਿਆਦਾ ਲੱਗਣਾ ਸਫਾਈ ਨੂੰ। ਜੇ ਕਰਤੀ ਸਪਰੇਅ, ਖੁਰਪੇ ਨਾਲ ਬੋਲੇ ਨੇ ਜਦੇ ਇਕੱਠਾ ਕਰ ਦੇਣਾ ਇਹ। ਫਿਰ ਤਾਂ ਦਾਤੀ ਨਾਲ ਇਕੱਠਾ ਕਰ ਲੈਣਾ, ਜੜ ਤੇ ਗਲ ਜਾਂਦਾ ਇਹ।
ਮੈਂ ਇਹ ਰੱਖ ਲਿਆ ਕੁੱਕਰ।
ਨਾ।
ਮੈਂ ਖੋਲਤੀ ਆਪਣੀ।
ਮੈਂ ਤੇ ਖਾਣ ਲਾਇਕ ਕੱਖ ਨਹੀਂ ਹੈਗਾ।
ਮੈਂ ਖੋਲਤੀ ਆਪਣੀ।
ਉਹ ਭੰਗ ਖੜੀ ਹੈ, ਭੰਗ ਸਾਲੀ ਬਹੁਤ ਜੰਮੀ।
ਮੈਂ ਇਸ ਤੇ ਨਹੀਂ ਖਾ ਹੋਣਾ ਹੈਗਾ।
ਭੰਗ ਕੱਲ ਹੋਲੀ ਮਾ ਗਈ ਮੈਂ ਨਾਲੇ। ਹਾਂ। ਖਲਾ ਦੇ ਭੰਗ।
ਕੱਲ ਉੱਤੇ ਬਈ ਯਾਰ ਭੰਗ ਪੀ ਕੇ ਬਾਜੀ ਹੋ ਜਾਣਾ ਲੱਗਦਾ।
ਚਲੋ ਉਹਨਾਂ ਦਾ ਤਿਉਹਾਰ ਹੈ, ਉਹਨਾਂ ਨੇ ਮਨਾਉਣਾ ਹੁਣ।
ਸਾਰੇ ਭਈਏ ਵਿਹਲੇ। ਬੱਕਰਾ ਲਿਆਏ, ਬੱਕਰਾ ਤੇਰੇ ਯਾਰ।
ਲੈ।
9000 ਦਾ ਬੱਕਰਾ।
9000 ਦਾ।
9000 ਦਾ ਬੱਕਰਾ ਲਿਆਏ ਐ।
ਮੀਟ ਲੈ ਕੇ ਬੱਕਰਾ ਸਾਬਤਾ
ਹੀ ਲੈ ਲਿਆ, ਸਾਬਤਾ ਹੀ, ਸਾਬਤਾ ਹੀ ਬੱਕਰਾ ਲੈ ਲਿਆ।
ਵੱਢੂਗੇ ਫਿਰ ਆਪ, ਹੈਂ?
ਹਾਂ, ਆਪੇ ਕਰੂੰਗੇ ਹੁਣ।
ਹੋਊਗੀ ਫਿਰ ਨੋਨੀ ਚੀਚੀ ਹੈ। ਅਰੇ ਨੋਨੀ ਚੀ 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 ਕਰੂੰਗੇ। ਕੱਲ ਨੂੰ ਚੱਲੂਗੀ ਫਿਰ।
ਹਾਂ। ਫਿਰ ਸਬਜ਼ੀ ਦਵਾ ਕੇ ਲਿਆਏ ਸਾਜਰੀ।
ਹਾਂ।
ਕਹਿੰਦਾ ਜੀ ਸਬਜ਼ੀ ਲਿਆਉਣੀ ਹੈ।
ਸਬਜ਼ੀ ਵੀ ਖਾ ਲਈ ਹੋਣੀ ਸਾਲਿਆਂ ਨੇ।
ਹੈਂ?
ਸਬਜ਼ੀ ਵੀ ਖਾਸੀ ਹੋਣੀ ਫਿਰ।
ਸਬਜ਼ੀ ਤਾਂ ਮੇਰੀ ਗੱਲ ਸੁਣ ਲੈ।
ਹਾਂ।
ਦੋ ਕੱਟੇ ਆਲੂ ਦਵਾਏ ਇਹਨਾਂ ਨੂੰ।
ਹਾਂ।
ਦੋ ਕੱਟੇ।
ਬੱਲੇ।
ਫਿਰ ਇੱਕ ਲਫਾਫਾ ਘੀਆ ਦਾ।
ਘੀਆ ਤਾਂ ਸਸਤੀ।
ਮਟਰ।
ਹਾਂ।
ਫਿਰ ਤੇਰੇ ਟਮਾਟਰ।
ਹਾਂ।
ਅੱਛਾ ਜੀ, ਫਿਰ ਕਿਆ ਰਹਿ ਗਿਆ?
ਵਿਆਹ ਧਰਨਾ ਕੱਲ ਨੂੰ ਆਇਆ ਨਾ।
ਬੰਦ ਗੋਭੀ।
ਵਿਆਹ ਧਰਨਾ ਕੱਲ ਨੂੰ।
ਵਿਆਹ ਵਾਲੇ ਕੰਮ ਆ ਯਾਰ, 14-15 ਦੇ ਖਾਣੇ ਸਾਲੇ ਖਾ ਖਾ ਖਾ।
14, 15 ਯਾਰ, 9000 ਦਾ ਬੱਕਰਾ ਖਾ ਜੂ।
ਹੈਂ? ਖਾ ਜੂਗੇ।
14, 15।
ਉਹ ਖਾ ਜੂਗੇ ਯਾਰ।
ਕਿੰਨਾ ਕੁ ਕਿਲੋ ਬੱਕਰਾ ਨਿਕਲਣਾ ਉਹ ਚੋਂ?
18 ਭਾਈ ਇਹ।
ਨਾ, ਕਿੰਨੇ ਕਿਲੋ ਬੱਕਰਾ ਨਿਕਲੂਗਾ ਉਹ ਚੋਂ? 9000 ਦੇ।
9000 ਦਾ ਹੁਣ ਕਿਤੇ ਬੱਕਰੇ ਦਾ ਮੀਟ।
12-15 ਕਿਲੋ ਮੀਟ ਹੋਊਗਾ, ਨਹੀਂ ਹੋਊਗਾ?
ਹੋਊਗਾ। ਹੋਊਗਾ ਹੀ।
ਤੇ 12-15 ਕਿਲੋ, ਇੱਕ ਇੱਕ ਭਈਆ ਕਿਲੋ ਕਿਲੋ ਮੀਟ ਖਾ ਜੂਗਾ।
18 ਹੈ।
18 ਕਿਲੋ।
ਇਹਦੇ ਬੰਦੇ 12 ਉਰੇ ਹੋ ਗਏ। ਸੱਤ ਅੱਠ ਉੱਥੇ ਆ ਭੱਦਲ।
ਸਾਰੇ ਇਕੱਠੇ ਹੋਣਾ।
ਉਹ ਅੱਧਾ ਅੱਧਾ ਖਾ ਲੈਣਾ ਕਹਿੰਦੇ ਅਸੀਂ ਫਿਰ।
ਅੱਛਾ, ਅੱਛਾ। ਮੈਂ ਕਿਹਾ ਸਾਰੇ ਇਕੱਠੇ ਹੋਣਗੇ ਉਰੇ।
ਨਾ, ਨਾ, ਉਰੇ ਕਿੱਥੇ ਹੋਣਾ? ਇਕੱਠੇ ਹੋ ਜੂਗੇ, ਸਾਡਾ ਕੱਲਾ ਬੋਲਾ ਹੀ ਨਹੀਂ ਕਾਬੂ।
ਉਹ ਅੱਗੇ ਰੇਹੜੀ ਪਾ, ਉਹ ਅੱਗੇ ਰੇਹੜੀ ਪਾ ਕਰਦੇ।
ਕੱਲ ਨੂੰ ਉਹਨਾਂ ਦੇ ਦਾਤ ਲੈ ਲਿਓ ਜਿਹਦੇ ਨਾਲ ਗੰਨਾ ਵੱਢਦੇ ਆ।
ਆਹ ਪਿੱਛੇ ਦਾਤ ਮਾਰਿਆ ਬਈ ਜਿਹਦੇ ਨਾਲ।
ਉਹ ਤੈਨੂੰ ਮੈਂ ਦੱਸਤਾ ਵੀ ਆਪਣਾ, ਕਿਉਂਕਿ ਤੁਹਾਡੇ ਬੰਦੇ ਕੰਮ ਦਾਤ ਵੱਢ ਲੈ ਲਿਓ।
ਕਰਦੇ। ਗੰਨੇ ਵਿੱਚ ਜਿਹੜਾ ਇਹਨਾਂ ਨੂੰ ਸਵਾਦ ਦਲੀਪ ਨੂੰ ਕਰਦਾ ਪੂਰਾ ਦਾਤ ਦੂਤ ਜੇ ਗੰਨੇ ਵਿੱਚ ਜਿਹੜੇ ਉਹ ਆਪਣੇ।
ਸਾਰੇ ਹਥਿਆਰ ਲੈ ਕੇ ਰੱਖ ਦੇਣਾ ਕੋਲ ਤੇ।
ਦਾਤ ਬਾਈ, ਇਹ ਦਾਰੂ ਪੀ ਕੇ ਕਸਾਈ ਬਣ ਜਾਂਦੇ ਆ। ਲੈ ਲਿਓ, ਕਹਿ ਦਿਓ।
ਨਾ, ਇਹ ਨਹੀਂ ਸਾਲੇ ਲੜਦੇ। ਹੈ ਕਿਹੜੇ ਆ? ਭਾਣਜੇ, ਮਾਮੇ, ਭਾਈ ਸਾਰੇ ਇਕੱਠੇ ਹੋਏ ਵੇ ਆ ਇਹ।
ਸਹੀ ਗੱਲ ਹੈ।
ਰਿਸ਼ਤੇਦਾਰ ਹੀ ਆ ਸਾਰੇ ਇਹ।
ਆਉਂਦੇ ਹੀ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆਪਣੇ ਨੂੰ ਇਹ।
ਹਾਂ।
ਜਿੱਕਾਂ ਬਾਹਰ ਜਾ ਕੇ ਆਪਣਾ ਆਪਣੇ ਰਿਸ਼ਤੇਦਾਰ ਨੂੰ ਬੁਲਾਉਂਦਾ, ਇਹ ਆਪਣੇ ਰਿਸ਼ਤੇਦਾਰ ਨੂੰ ਬੁਲਾਉਂਦੇ ਆ।
ਇੱਕੜੀ ਬੁਲਾਉਂਦੇ ਆ।
ਇਹ ਤਾਂ ਉਹੀ ਹੈ। ਆ ਦੇਖਿਆ ਨੀ ਰਾਜੂ ਰਮੇਸ਼ ਨੂੰ ਮਾਮਾ, ਦੂਏ ਨੂੰ ਮਾਮਾ।
ਆਹੋ ਫਿਰ।
ਆਪਣੇ ਆਪਣੇ ਨੂੰ ਬੁਲਾਉਂਦੇ ਸਾਰੇ ਵੀ ਆ।
ਭਰੋਸੇ ਵਾਲੇ ਬੰਦੇ ਹੋਏ ਨੇ ਫਿਰ ਨਾਲੇ। ਭਰੋਸੇ ਵਾਲੇ ਹੋਏ ਨੇ ਬੰਦੇ।
ਭਰੋਸਾ।
ਨਾ, ਨਾ, ਠੀਕ ਹੈ। ਠੀਕ ਹੈ।
ਨਾ, ਅੱਗੇ ਰੇਹੜੀ ਪਾਇਆ ਕਰਦੇ, ਦੇਖ ਲੈ ਨਾ, ਇਹ ਹੁਣ ਨਹੀਂ ਆਉਂਦੇ ਰੇਹੜੀਆਂ ਪਰ।
ਅੱਗੇ ਤਾਂ ਬੱਲੇ ਬੱਲੇ।
ਅੱਗੇ ਰੇਹੜੀ ਪਰ ਲਾਉਣਾ ਡੀਜੇ ਇਹਨਾਂ ਨੇ।
ਡੀਜੇ ਲਾ ਕੇ ਆਉਂਦੇ।
ਡੈਕ ਲਾਉਣਾ।
ਆਉਂਦਾ।
ਸਰ ਹੋਲੀ ਸਰ ਐਂ ਕਰਦੇ ਫਿਰੀ ਜਾਂਦੇ ਤੇ ਪਿੰਡ 'ਚ।
ਉਹ ਹੁਣ ਕੰਮ ਬੰਦ ਹੋ ਗਿਆ ਨਾ।
ਨਾਲੇ ਪਿੰਡ 'ਚ ਜਿਹੜੇ ਪੈਸੇ ਆ।
ਰਹਿੰਦੇ ਵੀ ਪਿੰਡਾਂ 'ਚ ਤੇ।
ਕੱਲੇ ਕੱਲੇ ਘਰ ਪੈਸੇ ਜਾਂਦੇ ਤੇ ਭੰਗੜਾ ਪਾ ਕੇ।
ਹਟ ਗਏ ਹੁਣ।
ਕਿਆ ਕਹਿੰਦਾ? ਹਾਂ। ਮੋਟਰਾਂ ਪਰ ਜਦ ਰਹਿੰਦੇ ਹੀ ਪਿੰਡਾਂ 'ਚ ਤੇ, ਹੁਣ ਇਹ ਪਿੰਡ ਤੇ ਦੂਰ ਰਹਿ ਕੇ ਖੁਸ਼ ਆ।
ਹਾਂ, ਮੰਨਦੇ ਨਹੀਂ ਪਿੰਡ 'ਚ। ਮੈਂ ਕਿਹਾ ਮੈਂ ਉਰੇ ਪਾ ਦਵਾਂ ਨਾ ਸਰਦਾਰ ਜੀ, ਉਰੇ
ਪਿੰਡ 'ਚ ਨਹੀਂ ਰਹਿ ਕੇ ਖੁਸ਼ ਇਹ।
ਕੱਲੇ ਕੱਲੇ ਘਰਾਂ ਮੂਹਰੇ ਆ ਕੇ ਇਹਨੇ ਭੰਗੜਾ ਪਾਉਣਾ, ਪਹਿਲਾਂ ਡਾਂਸ ਕਰਨਾ, ਫਿਰ ਉਹੀ 20, 50, 100 ਲੈ ਕੇ ਜਾਣੇ
ਇਹਨਾਂ ਦਾ ਚੱਕਰ ਪਤਾ ਕਿਆ ਇਹਨਾਂ ਦਾ? ਹੁਣ ਮੰਨ ਕੇ ਚੱਲ 9 ਵਜੇ ਪਾਰਟੀ ਲੱਦੀ ਇਹਨਾਂ ਨੇ, 10 ਵਜੇ ਵੱਜ ਜਾਂਦੇ ਇਹਨਾਂ ਨੂੰ 9, 10। ਫਿਰ ਇਹਨਾਂ ਨੇ 12 ਇਹਨਾਂ ਨੂੰ ਪੈਣੇ ਨੂੰ ਵੱਜ ਜਾਂਦੇ, ਕੱਜ ਭੱਜ ਕੱਜ ਵਾਲਾ ਅਗਲਾ ਰਾਗ ਘਰ ਕਹਿੰਦਾ ਤੰਗ ਹੁੰਦੇ ਫਿਰ।
ਸਾਡੇ ਆ ਮੋਟਰ ਹੋਲੀ ਨੂੰ ਮੈਂ ਕਹਿੰਦਾ ਕਿਆ ਕਹਿੰਦਾ?
ਗੱਲ ਤਾਂ ਠੀਕ ਆ ਉਹਨਾਂ ਦੀ। ਦੂਰ ਅਸੀਂ ਲੋਟ ਹੈ ਮੋਟਰ ਹਾਂ।
ਸਾਡੇ ਉਰੇ ਮੀਟ ਮੂਟ ਜਿਹਾ ਬਣਾ ਕੇ ਮੈਨੂੰ ਲੱਗਦੀ ਮੋਟਰ ਪਰ ਹੋਲੀ ਨੂੰ ਅੱਗ ਲਾਈ ਤੀ ਝੁੰਗੀ ਨੂੰ।
ਹਾਂ, ਉਹ ਥੋੜੇ ਬਿਹਾਰੀ ਆਈ ਤੇ।
ਬਿਹਾਰੀ ਰਾਹੀਂ ਨਾ ਖਾਧਾ ਨਾ ਪੀਤਾ, ਸਵੇਰੇ ਹੀ ਦਾਰੂ ਪੀ ਕੇ ਪੈ ਗਏ, ਮੀਟ ਬਣਿਆ ਰਿਹਾ। ਸ਼ਾਮ ਨੂੰ ਸਾਲਿਆਂ ਦੀ ਝੁੰਗੀ ਨੂੰ ਅੱਗ ਲੱਗੀ, ਸਾਰਾ ਕੁਝ ਕੱਪੜੇ ਜਲ ਗਿਆ।
ਮੀਟ ਦਾ ਕਿਹੜਾ ਲੱਗਣਾ ਸਾਲੇ ਕੱਪੜੇ।
ਸਾਰਾ ਕੁਝ ਜਲ ਗਿਆ।
ਕੱਪੜੇ ਵੀ ਨਹੀਂ ਨਿਕਲੇ ਅੰਦਰ ਤੇ, ਕੱਪੜੇ ਵੀ ਨਹੀਂ ਨਿਕਲੇ। ਹੁਣ ਇੱਕ ਨਹੀਂ ਖੋਲ ਦੇਣੀ, ਵੀਡੀਓ ਭਰ ਲੈਣੀ ਜੇ ਮੋਟਰਾਂ ਚੱਲ ਪਈ ਸਾਜਰੇ ਇੱਥੇ ਤੇ ਭਰ ਲੈਣੀ।
ਉਹਦੀ ਚੱਲ
ਗੰਨੇ ਛੱਡਣੀ ਆ ਇਹ, ਠੀਕ ਨਹੀਂ ਗੱਲ? ਨਹੀਂ, ਉੱਥੇ ਗਲੀ ਮਾ ਜਾ ਕੇ ਭਰ ਲੈਣੀ ਆਪਾਂ ਨੇ।
ਹੁਣ ਤਾਂ ਰੇਹੜੀ ਬਹੁਤ ਵਧੀਆ ਲੱਗੀ ਆ।
ਰੇਹੜੀ ਬਹੁਤ।
ਮੈਨੂੰ ਤਾਂ ਆਪ ਜਾਂਦੀ।
ਅਸੀਂ ਟਰਾਲੇ ਵਾਲੇ ਵਾਂਗ ਰੇਹੜੀ ਬਣੀ ਵੀ ਆ, ਕਿੰਨੀ ਘੈਂਟ ਚੀਜ਼ ਦੇਖ ਲਾ। ਕਹਿ ਨਹੀਂ?
ਉਹਦੀ ਕਿੱਥੇ ਆ? ਪੰਮੇ ਵਾਲੀ?
ਪੰਮਾ ਕਹਿੰਦਾ ਮੈਂ ਤਾਂ ਘਰੇ ਹੀ ਨਹੀਂ ਹੈਗਾ, ਜਗਦੀਪ ਦੇ ਖੇਤਾਂ 'ਚ ਮੈਨੂੰ ਟਾਈਮ ਲੱਗ ਜਾਣਾ, ਲੱਦ ਲੈ ਜਾ, ਮੈਂ ਲਦਾਉਣੀ ਕਿਹਨੇ ਆ?
ਹਾਂ।
ਚੱਲ ਐਂ ਤਾਂ ਕਹਿ ਤਾ ਵੀ ਲੈ ਰੱਖ ਕੇ ਘਰਾਂ ਪਈ ਆ, ਨਹੀਂ ਲੋਕ ਕਹਿੰਦੇ ਵੀ ਮੈਂ ਆਉਂਗਾ ਤਾਂ ਦਊਂਗਾ ਚੀਜ਼।
ਉਹਨੂੰ ਪੈਪ ਲੱਗਿਆ ਹੋਇਆ ਟੂਟੀ ਵਾਲਾ।
ਉਹ ਚੱਲ।
ਇਹਨੂੰ ਦੂਆ, ਹੁਣ ਇਹਨੂੰ ਪੈਪ ਦੂਆ ਲਿਜਾਣਾ
ਉਹ ਨਹੀਂ, ਨਹੀਂ, ਪਲਾਸਟਿਕ ਦਾ ਟੋਟਾ ਜਿਹਾ ਲੈ ਜਾਓ।
ਟੋਟਾ ਲਿਜਾਣਾ ਪੈਣਾ।
ਟੋਟਾ ਲੈ ਜਾਣਾ, ਇੱਕ ਟੱਪ ਲੈ ਜਾਣਾ, ਆਪਾਂ ਟੱਪ 'ਚ ਵੀ ਭਰ ਹੋਣੀ ਆ ਬਾਹਰ।
ਇਹਦੇ ਹੇਠਾਂ ਵੀ ਉਹ ਲੱਗੀ ਵੀ ਆ ਚ।
ਇਹਦੇ ਲੱਕੜੀ ਆ ਥੱਲੇ।
ਲੱਕੜੀ ਆ ਉਹ।
ਹੁਣ ਜਿਹੜੇ ਹੁਣ ਆਉਂਦੀ ਆ, ਉਹਨਾਂ ਥੱਲੇ ਅਲਮੋਨੀਅਮ ਇਹੋ ਜਿਹੀ ਹੀ ਹੈ। ਇਹੋ ਜਿਹੀ ਲੱਗਿਆ ਹੋਇਆ, ਪਲੇਟ ਲੱਗੀ ਵੀ ਹੈ। ਉਹ ਚੀਜ਼ ਬਹੁਤ ਵਧੀਆ ਹੈ। ਹੈਂ?
ਅਲਮੋਨੀਅਮ ਨਹੀਂ ਹੈਗੀ ਇਹ।
ਹੋਰ ਕਿਆ ਹੈ?
ਇਹ ਲੋਹਾ ਇਹ।
ਕਿਹੜਾ ਲੋਹਾ ਹੈ?
ਮੈਨੂੰ ਵੀ ਥੋੜੀ ਜਿਹੀ ਉਹ ਲੱਗਦੀ ਹੈ ਜਿਸ
ਲੋਹੇ ਦੀਆਂ ਪੱਤੀਆਂ, ਲੋਹਾ ਹੀ ਆ।
ਉਹ ਲੋਹਾ ਇਹ।
ਲੋਹਾ ਹੈ।
ਲੋਹੇ ਦੀ ਪੱਤੀ ਆ, ਹਾਂ।
ਇਹ ਤਿੰਦੇ ਨੇ ਅਲਮੋਨੀਅਮ ਕਹਿ ਕੇ ਕੁਆੜੀਏ ਨੇ ਸੌਦਾ ਕਰ ਲਿਆ, ਜਦ ਉਹਨੇ ਚੁੰਬਕ ਲਾਈ, ਚੁੰਬਕ ਲੱਗ ਗਈ।
ਤੇਰਾ ਹੋਏਗਾ।
ਚੱਲ ਜੱਗ ਦਾ ਭਾਈ ਦੀ ਨੂੰ।
ਉਹ ਤਾਂ ਚੁੰਬਕ ਹੀ ਲੱਗਦੀ। ਅਲਮੋਨੀਅਮ ਚੁੰਬਕ ਥੋੜਾ।
ਉਹ ਥੋੜੀ ਜਿਹੀ ਚੌੜੀ ਆ ਜਿਹੜੀ ਅਸੀਂ ਲਿਆਏ ਵੇ, ਇਹ ਉੱਚੀ ਆ ਉੱਪਰ ਨੂੰ।
ਹੋ ਸਕਦਾ।
ਹਾਂ।
ਚੀਜ਼ ਤਾਂ ਵਧੀਆ ਬਣੀ ਹੋਈ ਆ।
ਉਹ ਜਸਵੀਰ ਬਾਈ ਦੇ ਮਕਾਨ 'ਚ ਲੱਗੀ ਵੀ ਆ।
ਠੀਕ ਆ, ਹੁਣ ਭਰੀ ਵੀ ਸਾਰੇ 9 ਕਿੱਲਿਆਂ ਸਪਰੇਅ ਹੋਣੀ ਇੱਕ ਵਾਰ।
ਠੀਕ ਆ, ਆਲੇ ਦੁਆਲੇ ਲਾ ਲਈ ਇਹਦੇ।
1000 ਲੀਟਰ, 1000 ਲੀਟਰ ਪਾਣੀ ਪੈਂਦਾ।
ਗੱਬੇ ਤੇ ਉੱਚੀ ਹੈ ਨਾ।
1000 ਲੀਟਰ ਤਾਂ ਲਿਆਉਣ ਦੀ ਲੋੜ ਵੀ ਨਹੀਂ। ਕਿੰਨੇ ਪੰਪ ਲੱਗਣੇ ਆ ਵੀਰ?
25 ਪੰਪ ਲੱਗਣੇ।
25 ਲੱਗਣੇ ਆ, ਮੰਨ ਕੇ ਚੱਲ 25 ਲੀਟਰ ਨੂੰ ਲਾ ਦੇ 25 ਪੰਪ, ਕਿੰਨਾ ਬਣ ਗਿਆ?
500 ਲੀਟਰ ਪਾਣੀ ਜਾਣਾ।
500 ਦੇ ਉੱਪਰ, 700 ਲੈ ਜਾਣਾ ਬਸ, ਬਹੁਤ ਹੈ। ਠੀਕ ਨਹੀਂ?
25 25, 625। 625 ਲੀਟਰ ਬਣ ਗਿਆ 25 ਪੰਪਾਂ ਦਾ।
ਉਹੀ ਕਹਿੰਦਾ।
ਆਹੋ, 700 ਲੈ ਜਾਣਾ ਮਹਾਂ।
25 ਪੰਪ ਤਾਂ ਲੱਗਣੇ, ਉੱਥੇ 20 ਲੱਗਣੇ ਆ। ਆਹੋ। 20 ਪੰਪ ਲੱਗਣੇ ਆ।
ਫਿਰ 500।
ਉਹੀ ਆ ਨਾ, 700।
25 ਦੂਣਾ 50, ਫਿਰ ਸਿੱਧਾ ਹਿਸਾਬ, 25 ਦੂਣਾ 50, 500 ਹੋ ਗਿਆ।
ਹਾਂ।
ਚੱਲ, ਜ਼ਿਆਦਾ ਦਾ ਕੋਈ ਨੁਕਸਾਨ ਨਹੀਂ। ਬੰਦਾ ਹੌਲੀ ਤੁਰ ਕੇ ਨਾ, ਜ਼ਿਆਦਾ ਪੰਪ ਲੱਗ ਜਾਂਦੇ ਆ।
ਜੇ ਪੰਪ ਘੱਟ ਆਏਂ ਤਾਂ ਹੈਗੀ ਉੱਥੇ ਮੋਟਰ ਲੱਗੀ ਵੀ।
ਨਹੀਂ, ਜੇ ਜ਼ਿਆਦਾ ਪਾਣੀ ਹੈ ਨਾ ਤਗੜੀ ਕਣਕ 'ਚ, ਹੌਲੀ ਤੁਰ ਹੁੰਦਾ, ਨਹੀਂ।
ਹੁਣ ਉਹ ਮੋਟਰ ਦਾ ਐ ਨਹੀਂ ਪਤਾ ਵੀ ਸਾਨੂੰ ਚੱਲਣੀ ਕਿੱਥੇ ਤੇ ਹੈ। ਸਿੰਗਲ ਫੇਸ ਹੈਗੀ ਉੱਥੇ।
ਉਹ ਦੂਈ ਵਾਲੀ ਹੈਗੀ ਆ, ਆਹ।
ਸਮਰਸੀਬਲ।
ਆਕਾਸ਼ਬਾਣੀ ਵਾਲੀ ਵੀ ਹੈਗੀ ਆ।
ਆਹੋ, ਦੂਈ ਸੂਰਜ ਵਾਲੀ।
ਸੋਲਰ।
ਸੋਲਰ ਵੀ ਹੈਗੇ ਆ, ਉਹ ਦੂਰ।
ਆ ਗਿਆ ਭਾਈ ਗੁੰਗਾ, ਬੋਲਾ। ਮੈਨੂੰ ਵੀ ਕਹਿਣ ਲਾਤਾ ਗੁੰਗਾ ਜੀ ਨੇ।
ਹਾਂ। ਯਾਰ ਮੈਂ ਕਹਿੰਦਾ ਸਵੇਰੇ।
ਹੁਣ ਕਦੇ ਭਰਨੀ ਲੈ, ਸਵੇਰੇ ਭਰਿਓ, ਪਾਗਲ ਹੋ।
ਸਵੇਰੇ ਭਰ ਦੂੰਗਾ ਸਾਜਰੇ।
ਨਹੀਂ।
ਹੋਰ ਕਿਆ, ਇੱਥੇ ਤੂੰ ਬੈਗ ਲਾ ਕੇ ਖੋਲ ਦੇ ਇਹਨੂੰ। ਇਹਨੂੰ ਬਾਹਰ ਆ ਕੇ ਇੱਕ ਨਹੀਂ ਖੋਲ ਦੇ।
ਮੋਟਰ 'ਤੇ ਲਾਈਟ ਆਈ ਤੇ ਮੋਟਰ 'ਚ ਭਰ ਲਿਓ।
ਗਾਂ ਕਰਕੇ ਖੋਲਦੇ, ਟਰੈਕਟਰ ਕੱਢ ਲਾ ਉਹਨਾਂ ਨੂੰ।
ਹਾਂ।
ये अपने ही है।
ਹਾਂ ਬੋਲੇ। ਓਏ।
अब कल को, कल को, आज नहीं।
हाँ।
कल को पिया था।
कल को पिया था।
अब कल को पिएंगे।
इतना, इतना नहीं चाहिए, इतना, इतना।
उतना क्या होगा, हम लोग
ਕੱਲ੍ਹ ਨੂੰ ਤਾਂ ਹੋਲੀ ਹੈ, ਕੱਲ੍ਹ ਦਾ इतना चाहिए।
ਕੱਲ੍ਹ ਨੂੰ ਹੋਲੀ, ਕੱਲ੍ਹ ਨੂੰ ਹੋਲੀ ਹੈ, ਕਿਹੜੇ ਟਾਈਮ ਤੇ ਮਨਾਉਣੀ ਹੈ?
होली अपना, होली क्या बनाएंगे, अपना पैक पुक लाएंगे, फिर चले जाएंगे वहाँ पर मंठ।
ਕੱਲ੍ਹ ਛੁੱਟੀ ਆ ਤੈਨੂੰ।
ਨਾ, ਰਾਤ ਨੂੰ ਜਾਣਾ ਕੰਮ ਕਰਨਾ, ਸਭ ਪੈਗ ਤਾਂ ਰਾਤ ਨੂੰ ਲਾਉਣਾ ਹੈ ਕਿ ਦਿਨ ਮੈਂ ਲਾਉਣਾ ਹੈ?
रात को नहीं जाएंगे सागरे।
ਹਾਂ, ਸਾਜਰੇ ਜਾਣਾ ਆਪਾਂ ਨੇ। ਦੁਪਹਿਰੇ ਨੂੰ ਲਾਈਂ ਪੈਗ, ਦੁਪਹਿਰੇ ਨੂੰ ਤੈਨੂੰ ਛੁੱਟੀ 12 ਵਜੇ ਤੇ। ਫਿਰ ਆਪਣਾ ਨਹਾ ਧੋ ਲੈਣਾ, ਪੀ ਲੈਣਾ, ਠੀਕ ਹੈ ਨਾ? ਹਾਂ, 12 ਵਜੇ ਛੁੱਟੀ ਤੈਨੂੰ।
करेंगे?
ਹੈਂ?
मोटर पर जा क्या करेंगे?
ਇੱਥੇ, ਇੱਥੇ ਹੀ।
यहाँ कुछ रहेंगे तो उधर उधर काम अपना कर लेंगे।
ਹੋਰ ਕਿਆ?
ਤੈਨੂੰ ਬੋਤਲ ਲੈ ਆਣੀ ਉਰੀਓ।
ਬੋਤਲ ਨਹੀਂ ਲੈਣੀ।
ਹੋਲੀ ਤੇ ਬੋਤਲ ਨਾਮ ਨਾ ਹੋ ਗਈ ਯਾਰ, ਕਿ ਨਹੀਂ?
ऐसा थोड़ी।
तो इतने से क्या बनेगा?
उतना आदमी सौ नहीं लगता है सरदार जी।
हाँ?
हाँ।
कम से कम आधा चाहिए, फुल चाहिए, तब फुल होता है।
बस ਸੁਣ ਲੈ। ਫੁੱਲ ਕਹਿੰਦਾ ਹੁਣ। ਉਹਨੂੰ ਮੇਰੀ ਗੱਲ ਨਹੀਂ ਸੁਣੀ ਹੈਗੀ। ਕਹਿੰਦਾ ਫੁੱਲ ਚਾਹੀਦਾ। ਨਹੀਂ, ਤਿਉਹਾਰ ਤਾਂ ਚਾਹੀਦਾ ਪੂਰਾ। त्योहार का मजा तो तभी है। ਕੱਲ੍ਹ ਤੈਨੂੰ ਰੇਹੜੀ ਤੇ ਲਿਆ ਕੇ, ਰੇਹੜੀ ਪਰ ਆਪਣਾ ਡੀਜ਼ਲ ਲਾ ਲਈਂ, ਆ ਪਿੰਡ ਚ ਘੁੰਮੀ ਜਾਈਂ।
अपना थोड़ा थोड़ा पी, इतना इतना, एक इकट्ठा नहीं पीना, इतना इतना।
अब सरदार लोग है तो मानना ही पड़ेगा बात। हाँ। हम नहीं रोटी खाएगा तो मैं भी नहीं खाएंगे।
ਸਰਦਾਰ ਤਾਂ ਪੀਂਦਾ ਹੀ ਨਹੀਂ।
ਸਰਦਾਰ ਤਾਂ ਪੀਂਦਾ ਵੀ ਨਹੀਂ ਹੈਗਾ, ਤੂੰ ਵੀ ਛੱਡ ਦੇ ਫਿਰ।
ਮੈਂ ਤਾਂ ਪੀਂਦਾ ਨਹੀਂ ਹੈਗਾ।
सरदार नहीं पिएगा, मैं भी नहीं।
ਮੈਂ ਤਾਂ ਪੀਂਦਾ ਹੀ ਨਹੀਂ। ਬਸ ਛੱਡ ਦੇ ਯਾਰ, ਦੇਖੀ ਜਾਊਗੀ। ਕਿ ਪੱਕਾ?
ਉਹਨੂੰ ਪੁੱਛ, ਮੈਨੂੰ ਕਿਹਾ ਪਤਾ ਪੱਕਾ।
ਮੈਂ ਨਹੀਂ ਪੀਂਦਾ।
ਮੈਂ ਨਹੀਂ ਕਿਹਾ ਤਾਂ ਭਾਈ ਇਹਨੇ ਕਿਹਾ।
ਤੂੰ ਵੀ ਨਹੀਂ ਪੀਣਾ।
ठीक है, ठीक।
ਪੱਕਾ ਹੈ?
कोई बात।
ਪੱਕਾ?
देखेंगे क्या?
मैं भी पीना।
ਪੀਣਾ ਨਹੀਂ? ਬਸ ਠੀਕ ਹੈ, ਲੈ ਹੁਣ ਕੱਲ੍ਹ ਨੂੰ ਦੇਖਦੇ ਆ।
ਨਾ, ਨਾ ਯਾਰ, ਨਹੀਂ, ਇੰਜੋਏ ਕਰਨ ਦੇ ਉਹਨੂੰ।
ਇੱਕ ਦਿਨ ਇਮਤਿਹਾਨ ਆਉਣਾ ਯਾਰ। ਨਾ, ਨਾ ਵੀ ਜਦ ਕੱਲ ਨੂੰ ਪੀ ਆਪਣਾ ਨਜ਼ਾਰਾ ਲਈ ਕੱਲ ਨੂੰ। ਕੱਲ ਨੂੰ ਐ ਬਹਿ ਸਪਰੇਅ ਕਰਾ ਦੀ 12 ਵਜੇ ਤੱਕ।
12 ਵਜੇ ਆਪਾਂ ਨੇ ਕਰਨੀ ਸਪਰੇਅ।
ਉਹਤੇ ਬਾਅਦ ਫਿਰ ਵਿਹਲਾ ਤੂੰ।
ਆਪਣਾ ਨਜ਼ਾਰਾ ਲੈ, ਨਹਾ ਧੋ ਲਾ, ਕੱਖ ਕੰਡਾ ਵੱਢ ਕੇ ਸਿੱਟ ਕੇ, ਫਿਰ ਤੈਨੂੰ ਪੈਸੇ ਦੇ ਦੇਣੇ, ਫਿਰ ਆਪਣੀ ਲਿਆਈ, ਇੱਥੇ ਹੀ ਪੀਣੀ ਆ, ਕਿਧਰੇ ਨਹੀਂ ਜਾਣਾ।
ਨਾਲੇ ਮੀਟ ਧਰ ਲਈ ਉਰੀ।
नहीं, उधर नहीं जाना है। वो सब कहता है इसको बनाएंगे।
हैं?
वो सब बोलता है, वो जैसे मोटर पर नहीं है भैया सब, हाँ, क्या नाम है, गाना भरता है।
हाँ।
वो बोलता है सरदार को ट्रैक्टर रहेगा, बॉक्स रहेगा, बाजेगा।
हाँ।
हैं, आपको बनाएंगे,
ਕੱਲ ਨੂੰ ਤਾਂ ਤੂੰ ਹੀ ਨੱਚੀਂ। हाँ। ਪਰ ਟਰੈਕਟਰ ਨਹੀਂ ਦੇਣਾ ਇੱਥੇ, ਤੂੰ ਹੀ ਨੱਚੀਂ ਕੱਲ ਨੂੰ ਕੱਲਾ ਹੀ।
ਟਰੈਕਟਰ ਟਰੂਕਟਰ ਨਹੀਂ ਮਿਲਣਾ ਕੱਲ ਨੂੰ, ਉਹ ਕੰਮ ਗਏ ਹੁਣ।
ਪਰ ਵਜਾਉਂਗੇ।
वो बात गई, अब नहीं मिलेगा ट्रैक्टर डीजे वाला, अब ऐसे ही मनाओ होली। ਤੂੰ ਦੇਖ ਕੇ ਦੇਣੇ ਚਲੇ ਜਾਵਾਂ ਟਰੈਕਟਰ।
ਇਹਨੂੰ ਕਿਹਾ ਆਪਣਾ ਪੁੱਤਰ ਆ ਜੀ।
ना, ना, तेरी पिटाई होगी वहां पे। तेरे को बता दिया मैंने पहले ही। ਤੂੰ ਕਿਹਾ ਤੇਰੀ ਕਟਾਈ ਹੋਗੀ ਉੱਥੇ।
ਭੂਤ ਬਣ ਜਾਂਦੇ।
ਹਾਂ, ਤੂੰ ਪਹਿਲਾਂ ਉੱਥੇ ਲੜਾਈ ਲੜਾਈ ਮੈਂ ਮਾਰ ਕੇ ਆਇਆ ਹੋਇਆ। ਦਾਰੂ ਪੀਣੀ ਹੈ ਸਭ ਨੇ ਤੁਸੀਂ। ਫਿਰ ਗੱਲਾਂ ਦਿਮਾਗ ਚ ਆਉਣੀ ਤੁਹਾਡੇ। ਫਿਰ ਤੈਨੂੰ ਉਹਨੇ, ਉਹ ਬੰਦੇ ਜ਼ਿਆਦਾ, ਤੂੰ ਕੱਲਾ। ਫਿਰ ਤੇਰੀ ਕੁੱਟ ਹੋ ਜਾਣੀ ਉੱਥੇ। ਆਪਣਾ ਉਰੀ ਬਹਿ ਕੇ ਲਾ ਲਈ ਪੈੱਗ ਜਿਹੜੇ ਲਾਉਣੇ।
ਉਰੀ ਲਾ ਲਈ, ਉਰੀ। ਠੀਕ ਨਹੀਂ?
ਚੱਲ ਫਿਰ।
ਹੋਰ ਭਾਈ। ਕਰ ਇੱਧਰ ਨੂੰ।